ਸਭ ਕੋ ਬਹੁਤ ਬਹੁਤ ਲੋਹੜੀ ਦੀ ਵਧਾਈ। ਲੋਹੜੀ ਦੀ ਵਧਾਈ ਦਾ ਮੈਂ ਇੱਕ ਛੋਟੀ ਜਿਹੀ ਪੋਇਮ, ਉਸ ਤੋਂ ਬਾਅਦ ਇੱਕ ਪੋਇਮ ਹੋਰ ਹੈ। ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ, ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ, ਰੀਝਾਂ ਦਾ ਸ਼ਿੰਗਾਰ ਹੈ ਲੋਹੜੀ। ਨਵ ਜੰਮੇ ਧੀ ਤੇ ਪੁੱਤ ਲਈ, ਨਵ ਜੰਮੇ ਧੀ ਤੇ ਪੁੱਤ ਲਈ ਇੱਕ ਸੁੰਦਰ ਉਪਹਾਰ ਹੈ ਲੋਹੜੀ। ਖੁਸ਼ਹਾਲੀ ਦੇ ਵਿਹੜੇ ਅੰਦਰ, ਖੁਸ਼ਹਾਲੀ ਦੇ ਵਿਹੜੇ ਅੰਦਰ ਫਸਲਾਂ ਦਾ ਸਤਿਕਾਰ ਹੈ ਲੋਹੜੀ। ਪੰਜਾਬੀਅਤ ਦੇ ਗਹਿਣੇ ਵਿੱਚ, ਪੰਜਾਬੀਅਤ ਦੇ ਗਹਿਣੇ ਵਿੱਚ ਇੱਕ ਸੁੱਚਾ ਕਿਰਦਾਰ ਹੈ ਲੋਹੜੀ। ਰਸਮਾਂ ਰੀਤਾਂ ਵਿੱਚ ਨਗੀਨਾ, ਰਸਮਾਂ ਰੀਤਾਂ ਵਿੱਚ ਨਗੀਨਾ, ਸੁੰਦਰ ਸੱਭਿਆਚਾਰ ਹੈ ਲੋਹੜੀ, ਸੁੰਦਰ ਸੱਭਿਆਚਾਰ ਹੈ ਲੋਹੜੀ। ਖਿੜੀਆਂ ਫਸਲਾਂ ਦੇ ਗਲ ਪਾਇਆ, ਖਿੜੀਆਂ ਫਸਲਾਂ ਦੇ ਗਲ ਪਾਇਆ, ਹਰਿਆਲੀ ਦਾ ਹਾਰ ਹੈ ਲੋਹੜੀ। ਇਹ ਸੱਜਣਾ ਨਾਲ ਹੈ ਫੱਬਦੀ, ਇਹ ਸੱਜਣਾ ਨਾਲ ਹੈ ਫੱਬਦੀ, ਸੱਜਣਾ ਬਿਨ ਬੇਕਾਰ ਹੈ ਲੋਹੜੀ, ਸੱਜਣਾ ਬਿਨ ਬੇਕਾਰ ਹੈ ਲੋਹੜੀ। ਇੱਕ ਛੋਟੀ ਜਿਹੀ ਪੋਇਮ ਅੱਜ ਕੱਲ੍ਹ ਦੇ ਯੁੱਗ ਦੇ ਉੱਤੇ, ਜੋ ਯੁੱਗ ਪਰਿਵਰਤਨ ਹੋ ਗਿਆ ਹੈ। ਪਹਿਲਾਂ ਅਸੀਂ ਕੋਈ ਆਉਂਦਾ ਸੀ ਸਾਡੇ ਘਰ ਤੇ ਅਸੀਂ ਉਹਨੂੰ ਅੰਦਰ ਬਿਠਾਉਂਦੇ ਸੀ, ਚਾਹੇ ਕਿਸੇ ਆਫਿਸ ਤੋਂ ਆਵੇ, ਚਾਹੇ ਕੋਈ ਵੀ ਆਵੇ, ਪਾਣੀ ਪਿਲਾਉਂਦੇ ਸੀ। ਅੱਜ ਯੁੱਗ ਇਤਨਾ ਪਰਿਵਰਤਨ ਹੋ ਗਿਆ ਕਿ ਅਸੀਂ ਦਰਵਾਜ਼ਾ ਖੋਲ੍ਹਣ ਤੋਂ ਡਰਦੇ ਹਾਂ, ਥੋੜ੍ਹਾ ਸਾ ਖੋਲ੍ਹਦੇ ਹਾਂ, ਦੇਖਦੇ ਹਾਂ, ਅੱਛਾ ਪਾਣੀ ਲੈ ਕੇ ਆਉਂਦੇ, ਤੁਸੀਂ ਦਰਵਾਜ਼ਾ ਬੰਦ ਕਰ ਲੈਂਦੇ ਅਸੀਂ, ਫਿਰ ਪਾਣੀ ਪਿਲਾ ਦੇ, ਪਾਣੀ ਮੰਗਦਾ ਤੂੰ। ਈਵਨ ਫੋਨ ਦੇ ਉੱਤੇ ਵੀ ਬਹੁਤ ਧੋਖੇ ਹੋ ਰਹੇ, ਇਤਨਾ ਯੁੱਗ ਪਰਿਵਰਤਨ ਹੋ ਗਿਆ। ਉਹਦੇ ਉੱਤੇ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ ਯੁੱਗ ਪਰਿਵਰਤਨ ਹੋਣ ਦੇ ਨਾਲ। ਯੁੱਗ ਪਰਿਵਰਤਨ ਹੋ ਗਿਆ ਏ, ਹੁਣ ਪਹਿਲਾਂ ਵਾਂਗ ਨਾ ਹਿਰਖਿਆ ਕਰ। ਯੁੱਗ ਪਰਿਵਰਤਨ ਹੋ ਗਿਆ ਏ, ਪਹਿਲਾਂ ਵਾਂਗ ਨਾ ਹਿਰਖਿਆ ਕਰ। ਜਗ ਜ਼ੋਰ ਜਾਬਰ ਦਾ ਹੋ ਗਿਆ ਏ, ਜਗ ਜ਼ੋਰ ਜਾਬਰ ਦਾ ਹੋ ਗਿਆ ਏ, ਦਿਲ ਦੇਣ ਤੋਂ ਪਹਿਲਾਂ ਸੋਚਿਆ ਕਰ, ਪਰਖਿਆ ਕਰ। ਜਦ ਕਹੇ ਕਹਾਣੀ ਦੁੱਖ ਕੋਈ, ਜਦ ਕਹੇ ਕਹਾਣੀ ਦੁੱਖ ਕੋਈ, ਤੂੰ ਮੋਮ ਵਾਂਗ ਢਲ ਜਾਂਦਾ ਏ। ਜਦ ਕਹੇ ਕਹਾਣੀ ਦੁੱਖ ਕੋਈ, ਤੂੰ ਮੋਮ ਵਾਂਗ ਢਲ ਜਾਂਦਾ ਏ। ਰੱਖ ਜਿਗਰਾ ਵਾਂਗ ਪਹਾੜਾਂ ਦੇ, ਰੱਖ ਜਿਗਰਾ ਵਾਂਗ ਪਹਾੜਾਂ ਦੇ, ਥੋੜਾ ਥੋੜਾ ਜਿਹਾ ਸਰਕਿਆ ਕਰ, ਥੋੜਾ ਥੋੜਾ ਜਿਹਾ ਸਰਕਿਆ ਕਰ। ਤੈਨੂੰ ਬਾਤ ਪਾਵੇ ਦੁੱਖ ਦੀ ਕੋਈ, ਤੈਨੂੰ ਬਾਤ ਪਾਵੇ ਦੁੱਖ ਦੀ ਕੋਈ, ਤੂੰ ਆਪਣੇ ਸੁੱਖ ਦੀ ਸੋਚਿਆ ਕਰ। ਹਰ ਇੱਕ ਦੇ ਦੁੱਖ ਵਿੱਚ ਦੁਖੀ ਹੋ ਕੇ, ਹਰ ਇੱਕ ਦੇ ਦੁੱਖ ਵਿੱਚ ਦੁਖੀ ਹੋ ਕੇ, ਤੂੰ ਆਪਣੇ ਆਪ ਨਾ ਹਰਖਿਆ ਕਰ, ਤੂੰ ਆਪਣੇ ਆਪ ਨਾ ਹਿਰਖਿਆ ਕਰ। ਰਾਹ ਮਿਲ ਜਾਵੇ ਦੋਖੀ ਕੋਈ, ਰਾਹ ਮਿਲ ਜਾਵੇ ਦੋਖੀ ਕੋਈ, ਆਪਣਾ ਸਭ ਕੁਝ ਵਾਰ ਨਾ ਦੇਈਂ। ਰਾਹ ਮਿਲ ਜਾਵੇ ਦੋਖੀ ਕੋਈ, ਆਪਣਾ ਸਭ ਕੁਝ ਵਾਰ ਨਾ ਦੇਈਂ। ਦੇ ਦੇਈਂ ਕਿਣਕਾ ਦਇਆ ਵਾਲਾ, ਦੇ ਦੇਈਂ ਕਿਣਕਾ ਦਇਆ ਵਾਲਾ, ਕੁਝ ਆਪਣੇ ਲਈ ਵੀ ਰੱਖ ਲਿਆ ਕਰ, ਕੁਝ ਆਪਣੇ ਲਈ ਵੀ ਰੱਖ ਲਿਆ ਕਰ। ਯਾਦ ਕਰ ਤੂੰ ਲੁੱਟ ਗਿਆ ਸੀ, ਯਾਦ ਕਰ ਤੂੰ ਲੁੱਟ ਗਿਆ ਸੀ, ਉਹ ਖੰਜਰ ਨੀਰ ਤੇਰਾ ਹਿਰਦਾ।
ਯਾਦ ਕਰ ਤੂੰ ਲੁੱਟ ਗਿਆ ਸੀ ਉਹ ਖੰਜਰ ਹੀਰ ਤੇਰਾ ਹਿਰਦਿਆ, ਛਲਨੀ ਛਲਨੀ ਨਾ ਕਰਿਆ ਕਰ। ਪੂੰਜੀ ਤੇਰੀ ਸਵਾਸ ਤੇਰੇ, ਪੂੰਜੀ ਤੇਰੀ ਸਵਾਸ ਤੇਰੇ, ਖਿੱਚ ਲੈਣੇ ਇਹਨਾਂ ਸੰਗੀਆਂ ਨੇ, ਖਿੱਚ ਲੈਣੇ ਇਹਨਾਂ ਸੰਗੀਆਂ ਨੇ। ਸੌਦਾ ਕਰਨਾ ਤਾਂ ਸੱਚਾ ਕਰ, ਸੌਦਾ ਕਰਨਾ ਤਾਂ ਸੱਚਾ ਕਰ, ਹੌਂਕਿਆਂ ਵਿੱਚ ਨਾ ਖਰਚਿਆ ਕਰ। ਸੌਦਾ ਕਰਨਾ ਤਾਂ ਸੱਚਾ ਕਰ, ਹੌਂਕਿਆਂ ਵਿੱਚ ਨਾ ਖਰਚਿਆ ਕਰ। ਕਹਿੰਦੇ ਨੇ ਜੱਗ ਜੰਜਾਲ ਬੜਾ, ਕਹਿੰਦੇ ਨੇ ਜੱਗ ਜੰਜਾਲ ਬੜਾ, ਮੈਨੂੰ ਵੀ ਜੰਗਲ ਲੱਗਦਾ ਏ। ਕਹਿੰਦੇ ਨੇ ਜੱਗ ਜੰਜਾਲ ਬੜਾ, ਮੈਨੂੰ ਵੀ ਜੰਗਲ ਲੱਗਦਾ ਏ। ਘਰੋਂ ਨਿਕਲੇ ਜਦ ਕੰਮ ਕੋਈ, ਘਰੋਂ ਨਿਕਲੇ ਜਦ ਕੰਮ ਕੋਈ, ਸੰਭਲ ਸੰਭਲ ਕੇ ਪਰਤਿਆ ਕਰ। ਢੰਗ ਛਿੱਕੇ ਦੇ ਦੁਨੀਆਦਾਰੀ, ਢੰਗ ਛਿੱਕੇ ਦੇ ਦੁਨੀਆਦਾਰੀ, ਲੋਕਾਂ ਸਾਹਮਣੇ ਨਾ ਰੋਇਆ ਕਰ। ਢੰਗ ਛਿੱਕੇ ਦੇ ਦੁਨੀਆਦਾਰੀ, ਲੋਕਾਂ ਸਾਹਮਣੇ ਨਾ ਰੋਇਆ ਕਰ। ਰੋਇਆ ਕਰ ਰੱਬ ਸੱਚੇ ਅੱਗੇ, ਰੋਇਆ ਕਰ ਰੱਬ ਸੱਚੇ ਅੱਗੇ, ਹੋਰਾਂ ਸਾਹਮਣੇ ਖਿੜ ਹੱਸਿਆ ਕਰ, ਹੋਰਾਂ ਸਾਹਮਣੇ ਖਿੜ ਹੱਸਿਆ ਕਰ। ਜਗ ਜ਼ੋਰ ਜਾਬਰ ਦਾ ਹੋ ਗਿਆ ਏ, ਦਿਨ ਦੇਰ ਤੋਂ ਪਹਿਲਾਂ ਸੋਚਿਆ ਕਰ, ਪਰਖਿਆ ਕਰ। ਯੁੱਗ ਪ੍ਰੀਵਰਤਨ ਹੋ ਗਿਆ ਏ, ਹੁਣ ਪਹਿਲਾਂ ਵਾਂਗ ਨਾ ਹਿਰਖਿਆ ਕਰ, ਹੁਣ ਪਹਿਲਾਂ ਵਾਂਗ ਨਾ ਹਿਰਖਿਆ ਕਰ। Thank you.